ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਸ਼ਹੀਦੀ ਸਫਰ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ ਗੁਰਬਾਣੀ ਦਾ ਬੜਾ ਸੋਹਣਾ ਇਹ ਪਾਵਨ ਬਾਕ ਹੈ ਸੱਚੋ ਉਰੇ ਸਭ ਕੋ ਉਪਰ ਸੱਚ ਆਚਾਰ ਸੱਚ ਹਮੇਸ਼ਾ ਹੀ ਸਰਵੋਤਮ ਰਿਹਾ ਹੈ ਸੰਸਾਰ ਦੇ ਇਸ ਨੇਕੀ ਅਤੇ ਬਦੀ ਤਥਾ ਪਰਪਕਾਰ ਅਤੇ ਦਰਿੰਦਗੀ ਦੇ ਲੰਮੇ ਇਤਿਹਾਸਾ ਦੇ ਆਏ ਸਰਹੰਦ ਦੀ ਧਰਤੀ ਉੱਤੇ ਲਿਖਿਆ ਗਿਆ ਦੁਨੀਆ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦੀ ਸ਼ਹਾਦਤ ਦੀ ਮਿਸਾਲ ਕਿਤੇ ਵੀ ਨਹੀਂ ਮਿਲਦੀ ਸਾਬ ਜਾਦੇ ਆਦੀ ਸ਼ਹੀਦੀ ਉਪਰੰਤ ਸੰਸਕਾਰ ਕਰਨ ਲਈ ਲਗਾਈ ਗਈ ਸ਼ਰਤ ਨਾਲ ਸਾਰਾ ਸ਼ਹਿਰ ਕੰਬ ਉੱਠਿਆ ਇੰਨਾ ਹੀ ਨਹੀਂ ਸਹਿਮ ਦੇ ਵਿੱਚ ਆ ਗਿਆ ਪੂਰੀ ਖਾਮੋਸ਼ੀ ਸੀ ਅਜੇ ਸਮੇਂ ਨੇਕੀ ਸੱਚਾਈ ਪਰਪਕਾਰ ਧਰਮ ਅਤੇ ਮਨੁੱਖੀ ਕਦਰਾਂ ਕੀਮਤਾਂ ਲਈ ਮਰ ਮਿਟਣ ਵਾਲੀਆਂ ਰੂਹਾਂ ਉਜਾਗਰ ਹੋ ਜਾਂਦੀਆਂ ਨੇ ਅਤੇ ਉਹ ਆਪਣਾ ਆਪ ਹੀ ਨਹੀਂ ਸਗੋ ਆਪਣਾ ਘਰ-ਬਾਰ ਵੀ ਕੁਰਬਾਨ ਕਰ ਦੇਣਾ ਆਪਣੇ ਆਪ ਨੂੰ ਭਾਗਾ ਵਾਲਾ ਸਮਝਦੇ ਨੇ کون ਸੰਤ دیوان ਟੋਡਰ ਮਲ ਜੀ ਇਤਿਹਾਸ ਵਿੱਚ ਕਿਉਂ ਯਾਦ ਕੀਤਾ ਜਾਂਦਾ ਹੈ ਇਤਿਹਾਸ ਦੇ ਜਦੋਂ ਸੁਨਹਿਰੀ ਵਰਕਿਆਂ ਨੂੰ ਫਰੋਲਦੇ ਆ ਤਾਂ ਪਤਾ ਚੱਲਦਾ ਹੈ ਕਿ ਸਰਹੰਦ ਸ਼ਹਿਰ ਧਣੀ ਲੋਕਾਂ ਦਾ ਸ਼ਹਿਰ ਸੀ ਇਹ ਸ਼ਹਿਰ ਨੂੰ ਫਿਰੋਜ਼ ਸ਼ਾ ਤੁਗਲਕ ਨੇ ਸਮਾਣੇ ਦੀ ਹਕੂਮਤ ਤੋਂ ਵੱਖ ਕਰਕੇ ਪ੍ਰਧਾਨ ਨਗਰ ਥਾਪਿਆ ਸੀ ਵੱਖ-ਵੱਖ ਬਰਾਦਰੀ ਅਨੁਸਾਰ ਵਕ ਵਕ ਮੱਲੇ ਇਸ ਸ਼ਹਿਰ ਵਿੱਚ ਬਣੇ ਹੋਏ ਸਨ ਇਹ ਸ਼ਹਿਰ ਵਪਾਰ ਦਾ ਵੱਡਾ ਕੇਂਦਰ ਸੀ ਇਸ ਸ਼ਹਿਰ ਦੇ ਬਹੁਤੇ ਲੋਕ ਮੁਗਲ ਫੌਜ ਵਿੱਚ ਵੱਡੇ ਅਹੁਦਿਆਂ ਦੇ ਉੱਪਰ ਲੱਗੇ ਹੋਏ ਸਨ ਇਤਿਹਾਸਕ ਸਰੋਤਾਂ ਅਨੁਸਾਰ ਇਹ ਵੀ ਪਤਾ ਲੱਗਦਾ ਹੈ ਆਪਣੀ ਅਮੀਰੀ ਅਤੇ ਖੁਸ਼ਹਾਲੀ ਕਾਰਨ ਸਰੰਦ ਵਿਦਿਆ ਦਾ ਕੇਂਦਰ ਬਣ ਚੁੱਕਾ ਸੀ ਇੱਥੋਂ ਦੇ ਯੋਗ ਵਿਅਕਤੀਆਂ ਦੀ ਮੁਗਲ ਸਰਕਾਰ ਕਦਰ ਕਰਦੀ ਸੀ ਇਹ ਨਹੀਂ ਨਹੀਂ ਇੱਥੋਂ ਦੇ ਲੋਕਾਂ ਵਿੱਚ ਬਾਗਬਾਨੀ ਦਾ ਬੜਾ ਵੱਡਾ ਸ਼ੌਕ ਸੀ ਬਾਗਾਂ ਦੀ ਸੁੰਦਰਤਾ ਕਾਰਨ ਜਹਾਗੀਰ ਵਰਕੇ ਬਾਦਸ਼ਾ ਇੱਥੇ ਖਿੱਚੇ ਆਉਂਦੇ ਸਨ ਸ਼ਾਹਜਹਾਨ ਇੱਥੇ ਪੰਜਵਾਂ ਆਇਆ ਸਰਹੰਦ ਦਾ ਆਮਖਾਸ ਬਾਗ ਉਦੋਂ ਹੀ ਸਥਾਪਿਤ ਕੀਤਾ ਗਿਆ ਇੱਥੇ ਹੀ ਬਾਦਸ਼ਾ ਠਹਿੜਦੇ ਸਨ ਸ਼ਾਹਜਹਾਨ ਨੇ ਆਪਣੀ ਦੂਜੀ ਫੇਰੀ ਦੌਰਾਨ ਸੇਠ ਟੋਡਰਮਲ ਨੂੰ ਸਰਹੰਦ ਦਾ ਹਾਕਮ ਬਣਾਇਆ ਅਤੇ ਦੀਵਾਨ ਤੇ ਫੌਜਦਾਰ ਦੀਆਂ ਤਿੰਨੇ ਅਹੁਦਿਆਂ ਤੇ ਭਾਵ ਪਦਵੀਆਂ ਉਸ ਨੂੰ ਦਿੱਤੀਆਂ ਇਹ ਅਹੁਦਾ ਦੀਵਾਨ ਟੋਡਰਮਲ ਨੂੰ ਵੱਖ-ਵੱਖ ਪ੍ਰਬੰਧਕੀ ਖੇਤਰਾਂ ਵਿੱਚ ਭਰਪੂਰ ਤਜਰਬੇ ਦੇ ਆਧਾਰ ਤੇ ਦਿੱਤਾ ਗਿਆ ਸੀ ਸਮਾਂ ਕੁਝ ਬੀਤਿਆ ਜੀ ਹਾਂ ਸਮਾਂ ਕੁਝ ਬੀਤਿਆ ਵਜ਼ੀਰ ਖਾਨ ਨੂੰ ਸੂਬਾ ਸਰਹੰਦ ਬਣਾਇਆ ਗਿਆ ਸੰਨ 1704 ਈਸਵੀ ਦੇ ਵਿੱਚ ਜਦੋਂ ਗੁਰੂ ਜੀ ਦੇ ਛੋਟੇ ਸਹਬਜ਼ਾਦਿਆਂ ਨੂੰ ਦਰਿੰਦਗੀ ਦੇ ਨਾਲ ਸ਼ਹੀਦ ਕੀਤਾ ਗਿਆ ਤਾਂ ਸਰਹੰਦ ਦੇ ਦੀਵਾਨ ਟੋਡਰਮਲ ਦੀ ਆਤਮਾ ਝੰਜੋੜੀ ਗਈ ਉਹਨਾਂ ਤੋਂ ਇਹ ਦੁੱਖ ਉਹਨਾਂ ਤੋਂ ਇਹ ਸ਼ਹੀਦੀ ਬਰਦਾਸ਼ਤ ਨਾ ਹੋਈ ਸਹਬਜ਼ਾਦਿਆਂ ਦੀ ਅਦੁੱਤੀ ਸ਼ਹੀਦੀ ਤੋਂ ਬਾਅਦ ਉਨਾ ਨਿੱਕੀਆਂ ਜਿੰਦਾ ਤੇ ਮਾਤਾ ਗੁਜ਼ਰੀ ਪ੍ਰਤੀ ਆਪਣੀ ਹਮਦਰਦੀ ਅਤੇ ਸਤਕਾਰ ਭੇਟ ਕਰਨ ਦੇ ਲਈ ਖੁੱਲ ਕੇ ਅੱਗੇ ਆਏ ਉਸ ਨੇ ਇੱਕ ਮੁਸਲਮਾਨ ਜ਼ਮੀਦਾਰ ਚੌਧਰੀ ਅਤਾ ਅਲੀ ਖਾਨ ਤੋਂ ਖੜੀਆਂ ਸ਼ਰਫੀਆਂ ਰੱਖ ਕੇ ਜ਼ਮੀਨ ਖਰੀਦ ਕੇ ਸਾਬਜਾਦਿਆਂ ਦਾ ਸੰਸਕਾਰ ਕੀਤਾ ਇਸ ਕਾਜ ਲਈ ਉਸ ਨੇ ਆਪਣੀ ਸਾਰੀ ਕਮਾਈ ਤੋਂ ਇਲਾਵਾ ਆਪਣੀ ਧਰਮ ਸੁਪਤਨੀ ਦੇ ਸਾਰੇ ਗਹਿਣੇ ਵੀ ਵੇਚ ਦਿੱਤੇ ਸਨ ਬਸ ਫਿਰ ਕਿਸੇ ਮੁਗਲ ਸਲਤਨਤ ਇਹ ਕਿਵੇਂ ਬਰਦਾਸ਼ਤ ਕਰ ਲੈਂਦੀ ਕਿ ਕੋਈ ਗੁਰੂ ਦੇ ਪਿਆਰ ਵਿੱਚ ਇੰਨਾ ਵੀ ਪੀਛ ਸਕਦਾ ਹੈ ਆਪਣੀ ਜੈਤਾਬ ਤਾਂ ਕਿ ਆਪਣਾ ਆਪ ਵੀ ਕੁਰਬਾਨ ਕਰ ਜਾਵੇ ਇਹ ਮੁਗਲਾਂ ਤੋਂ ਬਰਦਾਸ਼ਤ ਨਾ ਹੋਇਆ ਅੰਤ ਮੁਗਲਿਆ ਸਲਤਨਤ ਦੇ ਚੰਗੇਜ਼ੀ ਹੁਕਮ ਅਨੁਸਾਰ ਦੀਵਾਨ ਟੋਡਰਮਲ ਨੂੰ ਅਤੇ ਉਸਦੇ ਪੂਰੇ ਪਰਿਵਾਰ ਨੂੰ ਕੋਲੂ ਦੇ ਵਿੱਚ ਪੀੜ ਦਿੱਤਾ ਗਿਆ ਸੋ ਇਹ ਸੀ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਸ਼ਹੀਦੀ ਸਫ਼ਰ ਦੇ ਵਿੱਚ ਦੀਵਾਨ ਟੋਡਰਮਲ ਦਾ ਇਤਿਹਾਸ ਜੋ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਦਰਜ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈਗਰੂ ਜੀ ਕੀ ਫਤਹਿ